ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂਗੀ ਆਪਾਂ lining wali salwar ਦੇ ਵਿੱਚ ਪੌਂਚਾ ਕਿਵੇਂ ਜੜਨਾ। ਦੇਖੋ ਜੀ, ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਆਪਾਂ ਪੌਂਚੇ ਨੂੰ ਜੜਦੇ ਹਾਂ lining ਵਾਲੀ ਸਲਵਾਰ ਤੇ, ਤਾਂ ਕੀ ਹੈ ਇੱਥੋਂ ਵਲ ਪੈਣ ਲੱਗ ਜਾਂਦੇ ਆ, ਇੱਧਰ ਨੂੰ ਹੋਣ ਲੱਗ ਜਾਂਦਾ ਕੱਪੜਾ, ਇੱਕ ਪਾਸੇ ਨੂੰ ਸਿਉਣ ਜਾਂਦੀ ਹੈ ਜਦੋਂ ਤਾਂ ਕੱਪੜਾ ਐ ਟੇਢਾ ਹੋਣ ਲੱਗ ਜਾਂਦਾ ਤੇ ਵਿੱਚ ਵਲ ਪੈਣ ਲੱਗ ਜਾਂਦੇ ਆ। ਮੈਂ ਤੁਹਾਨੂੰ ਬਹੁਤ ਸੌਖਾ ਤਰੀਕਾ ਦੱਸੂਗੀ ਵੀ ਆਪਾਂ ਕਿਵੇਂ ਕਰਨਾ, ਇਹ ਪਰੇਸ਼ਾਨੀ ਆਉਂਦੀ ਆਉਂਦੀ ਆਪਾਂ ਨੂੰ। ਤੇ ਹਾਂਜੀ, ਤੁਹਾਨੂੰ ਮੈਂ ਬਹੁਤ ਸਹੀ ਤੇ ਸੌਖਾ ਤਰੀਕਾ ਦੱਸੂਗੀ ਵੀ ਆਪਾਂ ਕਿਸ ਤਰੀਕੇ ਨਾਲ ਪੌਂਚੇ ਨੂੰ ਜੜੀਏ ਜਿਹਦੇ ਨਾਲ ਆਪਣੇ ਵਲ ਨਾ ਪੈਣ। ਜਿਵੇਂ ਹੁਣ ਆਪਾਂ ਸਟੇਟ ਸਲਵਾਰ ਬਣਾਉਣੇ ਆ, ਤੇ ਜਿਵੇਂ ਹੁਣ ਪੌਂਚੇ ਵਾਲੀ ਸਲਵਾਰ ਹੁੰਦੀ ਹੈ, ਉਹਦੇ ਤਾਂ ਕਿਉਂ ਇੱਥੇ ਪੌਂਚੇ ਹੁੰਦੇ ਆ ਤੇ ਉਹਦੇ ਵਿੱਚ ਨਾਲ ਸਿਉਣਾ ਲੱਗ ਕੇ ਨਾ ਤੇ ਲਾਈਨਿੰਗ ਨਾਲ ਹੀ ਕਵਰ ਹੋ ਜਾਂਦੀ ਹੈ, ਕਿ ਸਿਉਣ ਲੱਗ ਜਾਂਦੀ ਹੈ, ਦੋਨੇ ਪਾਸਿਓਂ ਖੜ੍ਹ ਜਾਂਦੀ ਹੈ। ਜਿਵੇਂ ਹੁਣ ਸਟੇਟ ਸਲਵਾਰ ਹੈ, ਇਹਦੇ ਹੁਣ ਦੇਖੋ ਦੋਨੇ ਪਾਸਿਆਂ ਤੇ ਅਲੱਗ-ਅਲੱਗ ਹੈ ਲਾਈਨਿੰਗ, ਲਾਈਨਿੰਗ ਅਲੱਗ ਹੈ ਤੇ ਜਿਹੜਾ ਕੱਪੜਾ ਉੱਪਰਲਾ ਇਹ ਅਲੱਗ ਹੈਗਾ, ਠੀਕ ਹੈ। ਇਹਨੂੰ ਆਪਾਂ ਕਿਵੇਂ ਅਟੈਚ ਕਰਨਾ? ਹੁਣ ਦੇਖੋ, ਪਹਿਲਾਂ ਆਪਾਂ ਇੱਥੇ ਕੀ ਕਰਾਂਗੇ, ਇੱਥੇ ਆਪਾਂ ਨਾਲ ਨਾਲ ਬਿਲਕੁਲ ਇੱਥੇ ਸਿਉਣ ਲਾ ਲੈਣੀ ਹੈ, ਇੱਥੇ ਨਾਲ ਨਾਲ ਕਰਕੇ, ਇਹਦੇ ਨਾਲ ਕੱਪੜਾ ਖੜ੍ਹ ਜੂਗਾ। ਹੁਣ ਦੇਖੋ, ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ, ਜਿਵੇਂ ਹੁਣ ਲਾਈਨਿੰਗ ਵੱਧ ਗਈ ਤਾਂ ਇਹਨੂੰ ਆਪਾਂ ਇੱਥੋਂ ਫੜ ਕੇ ਬਰਾਬਰ ਫੜ ਕੇ ਫੇਰ ਆਪਾਂ ਇਹ ਬਰਾਬਰ ਨਹੀਂ ਕਰਨਾ, ਕਿਉਂਕਿ ਅੰਦਰਲੇ ਪਾਸੇ ਇਕੱਠੀ ਹੋ ਜਾਂਦੀ ਹੈ ਫਿਰ। ਆ ਦੇਖੋ ਇਸ ਤਰ੍ਹਾਂ, ਤੇ ਆਪਾਂ ਇਹਨੂੰ ਬਾਹਰ ਕੱਢ ਦਾਂਗੇ, ਜਿਹੜੀ ਵੀ ਵੱਧ ਦੀ ਲਾਈਨਿੰਗ ਹੋਊਗੀ, ਵੱਧ ਕੱਪੜਾ ਹੋਊਗਾ ਨਾ, ਇਹਨੂੰ ਬਾਹਰ ਨੂੰ ਕੱਢ ਦਾਂਗੇ ਤੇ ਆਪਾਂ ਬਰਾਬਰ ਕਰਕੇ ਰੱਖ ਲਾਂਗੇ, ਫਿਰ ਉੱਤੇ ਆਪਾਂ ਇਹ ਸਿਉਣ ਲਾਉਣੀ ਹੈ, ਠੀਕ ਹੈ। ਆ ਦੇਖੋ ਹੁਣ ਵਧੀਆ ਸਾਫ਼ ਸਾਫ਼ ਲੱਗ ਗਈ ਲਾਈਨਿੰਗ। ਹੁਣ ਦੇਖੋ ਇੱਧਰ ਸਫਾਈ ਨਾਲ ਲੱਗ ਗਈ, ਕਿਉਂਕਿ ਹੁਣ ਆਹ ਕੱਪੜਾ ਅਟੈਚ ਹੋ ਗਿਆ ਤਾਂ ਹੁਣ ਇੱਧਰ ਉੱਧਰ ਹਿੱਲੂਗਾ ਨਹੀਂ ਆਪਣੇ ਕੋਲੋਂ, ਹੈ ਨਾ। ਜਦੋਂ ਆਪਾਂ ਪੋਚਾ ਜੜਾਂਗੇ ਉਦੋਂ ਨਾ ਤਾਂ ਲਾਈਨਿੰਗ ਬਾਹਰ ਨੂੰ ਹੋਊਗੀ ਤੇ ਨਾ ਹੀ ਕੱਪੜਾ, ਠੀਕ ਹੈ। ਹੁਣ ਆਹ ਵੇਖੋ, ਵੱਧ ਕੱਪੜਾ ਸੀ ਜਿਹੜਾ ਆਪਾਂ ਇੱਕ ਪਾਸੇ ਨੂੰ ਕੱਢਤਾ ਦੋਨੇ ਪਾਸਿਆਂ ਤੋਂ ਹੀ। ਆਹ ਦੇਖੋ, ਜਿਹੜਾ ਫਾਲਤੂ ਸੀ ਆਪਾਂ ਇੱਕ ਪਾਸੇ ਨੂੰ ਕੱਢਤਾ। ਹੁਣ ਆਪਾਂ ਪੌਂਚਾ ਜੜਾਂਗੇ। ਪੌਂਚਾ ਜੜਨ ਵਾਸਤੇ ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਇਹ ਵਾਲਾ ਕੱਪੜਾ ਇਹਦੇ ਆਪਾਂ ਸੈਂਟਰ ਦੇ ਵਿੱਚ ਨਾ ਕੱਟ ਲਾ ਲਾਂਗੇ। ਹੁਣ ਦੇਖੋ ਇੱਥੋਂ ਦੋਨੇ ਪਾਸੇ ਤੋਂ ਬਰਾਬਰ ਫੜ ਕੇ ਹੁਣ, ਕਿਉਂਕਿ ਆਪਾਂ ਲਾਈਨਿੰਗ ਇਹ ਤਾਂ ਫਾਲਤੂ ਕੱਪੜਾ, ਇਹਨੂੰ ਤਾਂ ਆਪਾਂ ਕੱਟ ਹੀ ਦੇਣਾ, ਤੇ ਜਿਹੜਾ ਆਹ ਵਾਲਾ ਸਲਵਾਰ ਦਾ ਕੱਪੜਾ ਇਹਨੂੰ ਆਪਾਂ ਬਰਾਬਰ ਰੱਖਾਂਗੇ ਤੇ ਇੱਥੋਂ ਆਪਾਂ ਕੱਟ ਲਾ ਲਾਂਗੇ ਸੈਂਟਰ ਦੇ ਵਿੱਚ ਬਿਲਕੁਲ, ਠੀਕ ਹੈ। ਇਸ ਤਰ੍ਹਾਂ ਇਸ ਤਰੀਕੇ ਨਾਲ ਬੁਕਰਮ ਆਪਾਂ ਲੈ ਲੈਣੀ ਹੈ। ਜਿੰਨਾ ਵੀ ਆਪਾਂ ਪੌਂਚਾ ਤਿਆਰ ਰੱਖਣਾ ਇਹ ਕੱਢ ਲਾਂਗੇ ਤੇ ਇਹਨੂੰ ਨਾ ਡਬਲ ਲਾਈਨ ਫੋਲਡ ਕਰ ਲਾਂਗੇ, ਠੀਕ ਹੈ, ਇਸ ਤਰ੍ਹਾਂ।
ਹੁਣ ਜਿੰਨਾ ਆਪਣਾ ਤਿਆਰ ਪਹੁੰਚਾ ਹੁੰਦਾ ਉਹਦੇ ਨੂੰ ਆਪਾਂ 2 ਜਾਂ 2.5 ਇੰਚ ਵੱਧ ਲੈਣਾ ਇਹ, ਠੀਕ ਹੈ। ਜੇ 2 ਇੰਚ ਵੱਧ ਵੀ ਰੱਖ ਲਾਂਗੇ ਤਾਂ ਵੀ ਠੀਕ ਹੈ, ਜੇ 2.5 ਇੰਚ ਹੋਊਗਾ ਤਾਂ ਵਧੀਆ, ਕਿਉਂਕਿ ਆਪਾਂ ਜਦੋਂ ਇੱਥੇ ਟੇਢੀ ਸਿਉਣ ਲਾਉਣੇ ਆ ਨਾ, ਕਈ ਵਾਰ ਕੀ ਹੁੰਦਾ ਬੁਕਰਮ ਵੱਧ ਘੱਟ ਜਾਂਦੀ ਹੈ, ਤਾਂ ਉਹਦੇ ਨਾਲ ਨਾ ਜਦੋਂ ਆਪਾਂ ਪਹੁੰਚਾ ਟਾਈਟ ਹੋ ਜਾਏ ਤਾਂ ਆਪਾਂ ਨੂੰ ਖੁੱਲ੍ਹਾ ਕਰਨਾ ਪੈਂਦਾ, ਤਾਂ ਬਹੁਤ ਪਰੇਸ਼ਾਨੀ ਆਉਂਦੀ ਉਹਦੇ ਵਿੱਚ। ਤੇ ਆਪਾਂ ਕੀ ਕਰਨਾ, 2 ਜਾਂ 2.5 ਇੰਚ ਹੀ ਵੱਧ ਲੈਣਾ, ਘੱਟ ਨਹੀਂ ਰੱਖਣਾ। ਤੇ ਹੁਣ ਆਪਾਂ 2.5 ਇੰਚ ਵੱਧ ਲੈ ਲਿਆ ਪਹੁੰਚਾ, ਤੇ ਹੁਣ ਆਪਾਂ ਇਹਦੇ ਵਿੱਚ ਇੱਕ ਫਾਲਤੂ ਕੱਪੜਾ ਲਵਾਂਗੇ ਪਹਿਲਾਂ। ਹੁਣ ਆ ਦੇਖੋ, ਆਪਾਂ ਇਸ ਫਾਲਤੂ ਕੱਪੜਾ ਲੈ ਲਿਆ, ਇਹ ਲਾਈਨਿੰਗ ਦਾ ਹੀ ਲਿਆ ਪੀਸ ਮੈਂ, ਠੀਕ ਹੈ। ਜਿਹੜੀ ਆਪਾਂ ਸੂਟ ਦੇ ਥੱਲੇ ਲਾਈ ਹੈ ਬਸ ਉਹੀ ਵੱਲ ਲੈ ਲਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਬਰਾਬਰ ਰੱਖ ਕੇ ਦੇਖਾਂਗੇ। ਆ ਦੇਖੋ, ਹੁਣ ਆਪਣੇ ਕੋਲ ਪੂਰਾ ਆਉਂਦਾ ਜਮਾ। ਹੁਣ ਆਪਾਂ ਕੱਟ ਕਰ ਲਾਂਗੇ। ਇੱਥੇ ਆਪਾਂ ਰੱਖ ਕੇ ਹੁਣ ਨਾਲ ਨਾਲ ਇੱਥੇ ਸਿਉਣ ਲਾਉਣੀ ਹੈ। ਪਹਿਲਾਂ ਬੁਕਰਮ ਨੂੰ ਆਪਾਂ ਫਾਲਤੂ ਕੱਪੜੇ ਦੇ ਉੱਤੇ ਲਾਉਣਾ, ਠੀਕ ਹੈ, ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਾਂਗੇ, ਦੇਖੋ ਹੁਣ ਜਿਹੜਾ ਇਹ ਵਾਲਾ ਕੱਪੜਾ ਫਾਲਤੂ ਹਨਾ, ਇਹਨੂੰ ਆਪਾਂ ਬਿਲਕੁਲ ਇੱਥੋਂ ਨਾਲ ਨਾਲ ਕੱਟ ਦੇਣਾ ਇੱਥੋਂ ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਹੁਣ ਸਾਰਾ ਕੱਪੜਾ ਆਪਾਂ ਕੱਟਤਾ ਫਾਲਤੂ ਸੀ ਜਿਹੜਾ, ਹੁਣ ਜਿੰਨਾ ਆਪਾਂ ਸਿਉਣ ਦੇ ਵਿੱਚ ਦੇਣਾ ਹਨਾ ਉਹੀ ਕੱਪੜਾ ਰੱਖਣਾ ਓਨਾ ਹੀ, ਠੀਕ ਹੈ। ਬਾਕੀ ਸਾਰਾ ਫਾਲਤੂ ਕੱਪੜਾ ਆਪਾਂ ਕੱਟ ਦਾਂਗੇ। ਤੇ ਹੁਣ ਆਪਾਂ ਇਸ ਦੇ ਵੀ ਨਾ ਸੈਂਟਰ ਦੇ ਵਿੱਚ ਕੱਟ ਲਾ ਲਾਂਗੇ ਇੱਥੇ ਆਪਾਂ ਇੱਕ ਇਸ ਤਰ੍ਹਾਂ, ਆ ਦੇਖੋ ਇਸ ਤਰ੍ਹਾਂ ਆਪਾਂ ਕੱਟ ਲੈਣਾ ਨਾ। ਇੱਕ ਕੱਟ ਆਪਾਂ ਸਲਵਾਰ ਦੇ ਵਿੱਚ ਵੀ ਲਾਇਆ ਸੀ ਪਹੁੰਚਾ ਜੜਨਾ ਆਪਾਂ। ਆ ਦੇਖੋ ਇੱਥੇ ਸੈਂਟਰ ਤੇ ਕੱਟ ਲੱਗਿਆ ਨਾ, ਉਸੇ ਤਰ੍ਹਾਂ ਹੀ ਆਪਾਂ ਇੱਥੇ ਲਾਇਆ, ਠੀਕ ਹੈ। ਇਹ ਦੋਨੇ ਕੱਟ ਹੈ ਜਿਹੜੇ, ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਆ ਦੇਖੋ ਇਸ ਤਰ੍ਹਾਂ ਇਹ ਕੱਟ ਆਪਾਂ ਆਪਸ ਦੇ ਵਿੱਚ ਮਿਲਾਉਣੇ ਆ, ਫੇਰ ਹੀ ਆਪਾਂ ਉੱਪਰ ਇੱਥੇ ਸਿਉਣ ਲਾਉਣੀ ਹੈ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਦੇਖੋ ਸਿਉਣ ਨੂੰ ਬਿਲਕੁਲ ਇੱਥੇ ਨਾਲ ਨਾਲ ਲਾਉਣੀ ਹੈ ਇੱਧਰ, ਠੀਕ ਹੈ। ਸਿਉਣ ਨੂੰ ਕਦੇ ਵੀ ਆਪਾਂ ਉੱਤਲੇ ਪਾਸੇ ਬੁਕਰਮ ਦੇ ਉੱਤੇ ਨਹੀਂ ਚੜਾਉਣੀ, ਆਪਾਂ ਇੱਥੇ ਲਾਉਣੀ ਹੈ ਨਾਲ ਨਾਲ ਕਰਕੇ। ਆ ਦੇਖੋ ਜਿਵੇਂ ਹੁਣ ਅਲੱਗ ਤੋਂ ਰਹਿ ਗਿਆ ਨਾ, ਇਹਨੂੰ ਅਲੱਗ ਹੀ ਰੱਖਣਾ, ਠੀਕ ਹੈ।
ਇਸੇ ਤਰ੍ਹਾਂ ਆਪਾਂ ਦੂਜਾ ਪੌਂਚਾ ਤਿਆਰ ਕਰ ਲਾਂਗੇ। ਇੱਕ ਵਾਰੀ ਮੈਂ ਤੁਹਾਨੂੰ ਇੱਕ ਪੌਂਚਾ ਹੀ ਬਣਾ ਕੇ ਦਿਖਾਉਣੀ ਹੈ, ਠੀਕ ਹੈ। ਹੁਣ ਦੇਖੋ ਆਪਾਂ ਇਹ ਬਣਾ ਲਿਆ। ਹੁਣ ਆਪਾਂ ਇਹ ਸਿਉਣ ਇਸ ਤਰ੍ਹਾਂ ਲਾਈ ਸੀਗੀ, ਠੀਕ ਹੈ। ਤੇ ਆਪਾਂ ਹੁਣ ਕੀ ਕਰਾਂਗੇ, ਦੇਖੋ ਜਿਹੜੀ ਹੁਣ ਆਹ ਵਾਲੀ ਸਿਉਣ ਲੱਗੀ ਸੀ ਹਨਾ, ਇਹਨੂੰ ਆਪਾਂ ਪੌਂਚੇ ਨੂੰ ਚੱਕ ਲਾਂਗੇ ਇੱਦਾਂ ਇਸ ਤਰ੍ਹਾਂ, ਤੇ ਜਿਹੜਾ ਆਹ ਵਾਲਾ ਕੱਪੜਾ ਇਹਨੂੰ ਥੱਲੇ ਨੂੰ ਕਰ ਦਾਂਗੇ ਤੇ ਐਂ ਰੱਖ ਲਾਂਗੇ ਪੌਂਚਾ, ਠੀਕ ਹੈ। ਜਿਹੜੀ ਹੁਣ ਸਿਉਣ ਲੱਗੀ ਸੀ ਉਹ ਅੰਦਰ ਨੂੰ ਚਲੀ ਗਈ ਤੇ ਹੁਣ ਆਪਾਂ ਨੂੰ ਉੱਤੋਂ ਪਲੇਨ ਰਹਿ ਗਿਆ ਕੱਪੜਾ, ਠੀਕ ਹੈ। ਹੁਣ ਇਹਨੂੰ ਐਂ ਫੋਲਡ ਕਰ ਦਾਂਗੇ ਇੱਥੋਂ। ਸਾਰਾ ਕੱਪੜਾ ਆਪਾਂ ਐਂ ਕਰਨਾ, ਜਿਹੜਾ ਫਾਲਤੂ ਕੱਪੜਾ ਸੀਗਾ ਹਨਾ, ਅੰਦਰ ਸਿਉਣ ਲਾਈ ਸੀਗੀ, ਜਿਹੜਾ ਆਪਾਂ ਸਿਉਣ ਲਾ ਕੇ ਕੱਪੜਾ ਫਾਲਤੂ ਛੱਡਿਆ ਸੀ ਅੰਦਰ, ਉਹਨੂੰ ਆਪਾਂ ਦੂਜੇ ਪਾਸੇ ਕੱਢ ਦੇਣਾ ਤੇ ਉੱਤੋਂ ਪਲੇਨ ਰਹਿ ਜੂਗਾ। ਫਿਰ ਆਪਾਂ ਉੱਤੇ ਇੱਕ ਇੱਥੇ ਦਬਾ ਕੇ ਐ ਸਿਉਣ ਲਾ ਦੇਣੀ ਇੱਥੇ ਨਾਲ ਨਾਲ ਬਿਲਕੁਲ। ਇੱਥੋਂ ਫੜ ਕੇ ਪੌਂਚੇ ਨੂੰ ਖਿੱਚਣਾ ਨਹੀਂ, ਬਿਲਕੁਲ ਆਰਾਮ ਨਾਲ ਬਸ ਇੱਥੋਂ ਫੜਨਾ। ਪਹਿਲਾਂ ਤੁਸੀਂ ਇਹ ਦੇਖੋ, ਇੱਥੇ ਬਿਲਕੁਲ ਵੀ ਵਲ ਨਹੀਂ ਪੈਂਦਾ। ਦੇਖੋ ਕਿੰਨੀ ਸਫਾਈ ਨਾਲ ਹਨਾ ਪੌਂਚਾ ਲੱਗਿਆ, ਦੇਖੋ ਕਿਤੇ ਵੀ ਕੋਈ ਵਲ ਨਹੀਂ ਪੈਂਦਾ। ਤੇ ਜੇ ਤੁਸੀਂ ਇਸ ਤਰੀਕੇ ਨਾਲ ਹਨਾ ਲਾਉਂਗੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਖਾਸ ਕਰ ਲਾਈਨਿੰਗ ਵਾਲੇ ਪੌਂਚੇ ਵਿੱਚ ਨਾ ਜ਼ਰੂਰ ਇਸ ਤਰ੍ਹਾਂ ਹੁੰਦਾ ਕਿ ਵਲ ਪੈਣ ਲੱਗ ਜਾਂਦੇ ਆ। ਹੁਣ ਆਪਾਂ ਉਤਲੇ ਪਾਸੇ ਵਾਲੀ ਸਿਉਣ ਲਾਵਾਂਗੇ ਇੱਥੋਂ ਵਾਲੀ। ਇਹ ਆਪਾਂ ਉਤਲੇ ਪਾਸੇ ਹੀ ਲਾਉਣੀ ਹੁੰਦੀ ਹੈ, ਥੱਲੇ ਵਾਲੇ ਪਾਸੇ ਸਿਉਣ ਨਹੀਂ ਲਾਉਣੀ, ਕਿ ਥੱਲੋਂ ਕਈ ਵਾਰ ਨਾ ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਤੇ ਇਹਦੇ ਸਿਉਣ ਆਪਾਂ ਕਿਵੇਂ ਲਾਉਣੀ ਆ, ਆਪਾਂ ਨੂੰ ਦੇਖੋ ਹੁਣ ਇੱਥੇ ਜਦੋਂ ਹੱਥ ਲਾਵਾਂਗੇ ਤੇ ਇੱਥੇ ਆਪਾਂ ਨੂੰ ਸਾਫ਼ ਪਤਾ ਲੱਗਦਾ ਵੀ ਇੱਥੇ ਕੋਈ ਵੱਟ ਹੈਗੀ ਆ, ਠੀਕ ਹੈ। ਇੱਥੇ ਰੱਖ ਲੈਣਾ ਤੇ ਬਿਲਕੁਲ ਇੱਥੇ ਨਾਲ ਨਾਲ ਕਰਕੇ ਲਾਉਣੀ ਸਿਉਣ। ਹੁਣ ਆ ਦੇਖੋ ਜਿੱਥੇ ਜਿੱਥੇ ਹੁਣ ਮੈਨੂੰ ਹਨਾ ਪਤਾ ਲੱਗਦਾ ਜਿਵੇਂ ਇੱਥੇ ਆਪਣੇ ਵੱਟ ਹੈਗੀ ਪੌਂਚੇ ਦੀ, ਬਸ ਉੱਥੇ ਉੱਥੇ ਨਾਲ ਨਾਲ ਕਰਕੇ ਸਿਉਣ ਲਾਉਣੀ ਹੈ। ਤੇ ਆ ਦੇਖੋ ਇੱਧਰ ਪਾਸੇ ਦੇਖ ਸਕਦੇ ਤੁਸੀਂ, ਦੇਖੋ ਕਿਤੇ ਵੀ ਕੋਈ ਵਲ ਨਹੀਂ ਪੈਂਦਾ ਹਨਾ, ਜਾਂ ਫਿਰ ਸਿਉਣ ਇੱਧਰ ਉੱਧਰ ਨਹੀਂ ਹੋਏਗੀ, ਜਮਾ ਉੱਤੇ ਉੱਤੇ ਸਿਉਣ ਲੱਗੀ ਹੈ। ਤੇ ਹੁਣ ਤੁਸੀਂ ਆ ਦੇਖੋ ਹੁਣ ਪੌਂਚਾ ਦੇ ਕਿੰਨੀ ਸਫਾਈ ਨਾਲ ਬਣਿਆ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਬਹੁਤ ਸੌਖਾ ਤਰੀਕਾ ਹੈ ਪੌਂਚਾ ਜੜਨ ਦਾ, ਠੀਕ ਹੈ, ਕੋਈ ਵਲ ਨਹੀਂ ਪੈਂਦਾ। ਤੇ ਇਸ ਤਰ੍ਹਾਂ ਸਾਰਾ ਪੌਂਚਾ ਬਣਾਉਣ ਤੋਂ ਬਾਅਦ ਇੱਥੇ ਆਪਾਂ ਪੌਂਚੇ ਨੂੰ ਭਰ ਲੈਣਾ। ਜੇ ਕੋਈ ਲੈਸ ਵਗੈਰਾ ਲਾਉਣੀ ਹੈ ਤਾਂ ਉਹ ਵੀ ਲਾ ਸਕਦੇ ਹੋ, ਹੁਣ ਜੇ ਇਹਨੂੰ ਭਰਨਾ ਤਾਂ ਭਰ ਵੀ ਸਕਦੇ ਹੋ। ਬਸ ਇਸੇ ਤਰੀਕੇ ਨਾਲ ਹੀ ਬਣਾਉਣਾ, ਕੋਈ ਵਲ ਨਹੀਂ ਪੈਣਗੇ। ਹਾਂਜੀ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.